ਅੱਜ rajvir jwanda ਦੇ ਸਰੀਰ ਦਾ ਸੰਸਕਾਰ ਹੋ ਗਿਆ। ਲੋਕੀ ਬਹੁਤ ਮੈਸੇਜ ਕਰਦੇ ਆ, ਰੱਬ ਨੂੰ ਤਰਸ ਨਹੀਂ ਆਇਆ, ਰੱਬ ਨੂੰ ਭੋਰਾ ਵੀ ਰਹਿਮ ਨਹੀਂ ਆਇਆ ਛੋਟੇ ਬੱਚੇ ਤੇ, ਕੀ ਉਮਰ ਸੀ, ਛੋਟੀ ਉਮਰੇ rajvir jwanda ਦੁਨੀਆ ਤੋਂ ਚਲੇ ਗਿਆ। ਰੱਬ ਹੈ ਨਹੀਂ, ਇਹਦਾ ਮਤਲਬ ਇੰਨੇ ਲੋਕਾਂ, ਲੱਖਾਂ ਲੋਕਾਂ ਦੀ ਅਰਦਾਸ ਉਹਨੇ ਸੁਣੀ ਨਹੀਂ। ਤੁਸੀਂ ਇੱਕ ਗੱਲ ਕਿਉਂ ਨਹੀਂ ਸਮਝਦੇ? ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਦੇ ਸ਼ਲੋਕ ਨੂੰ ਸਮਝੋ, ਸੁਣੋ। ਐਸੇ ਪੰਕਤੀ ਇਹ ਸਿਚੁਏਸ਼ਨਸ ਲਈ ਉਹਨਾਂ ਨੇ ਸਮਝਾਇਆ, ਅਵੇਅਰ ਕੀਤਾ। ਮਹਾਰਾਜ ਨੇ ਸਾਫ਼-ਸਾਫ਼ ਕਲੀਅਰਲੀ ਸਮਝਾਇਆ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਜਿਹੜਾ ਦੁਨੀਆ ਤੇ ਪੈਦਾ ਹੋਇਆ ਉਹਨੇ ਇੱਕ ਦਿਨ ਖਤਮ ਹੋਣਾ, ਤੇ ਉਹਨੇ ਖਤਮ ਕਿੱਦਣ ਹੋਣਾ ਇਹਦਾ ਟਾਈਮ ਕਿਸੇ ਨੂੰ ਨਹੀਂ ਪਤਾ ਹੈਗਾ। ਕੋਈ ਪਹਿਲਾਂ ਜਾ ਰਿਹਾ ਦੁਨੀਆ ਤੋਂ, ਕੋਈ ਬਾਅਦ ਚ ਜਾ ਰਿਹਾ, ਹਰ ਇੱਕ ਦਾ ਟਾਈਮ ਪਰਫੈਕਟ ਹੈ ਦੁਨੀਆ ਤੇ। ਨਾਨਕ ਹਰ ਗੁਣ ਗਾਏ ਲੈ, ਛਾਡ ਸਗਲ ਜੰਜਾਲ। ਗੁਰੂ ਸਾਹਿਬ ਕਹਿੰਦੇ ਕਿਹੜੇ ਜੰਜਾਲਾਂ 'ਚ ਤੂੰ ਫਸਿਆ ਪਿਆ, ਕਿਹੜੇ ਮੋਹ ਦੇ ਜੰਜਾਲਾਂ 'ਚ ਫਸ ਗਿਆ, ਕ੍ਰੋਧ ਦੇ ਜੰਜਾਲਾਂ 'ਚ ਫਸ ਗਿਆ, ਹਉਮੈ ਹੰਕਾਰ ਦੇ ਜੰਜਾਲਾਂ 'ਚ ਫਸ ਗਿਆ, ਕਿਉਂ ਫਸੀ ਜਾਂਦਾ ਹੈ? ਇਹ ਛੱਡ ਕੇ ਇਹ ਸਮਝ ਵੀ ਮੈਂ ਦੁਨੀਆ ਤੇ ਆਇਆ ਤੇ ਮੈਂ ਛੱਡ ਕੇ ਜਾਣੀ ਹੈ। ਜਿਵੇਂ rajvir jwanda ਦੁਨੀਆ ਤੇ ਆਇਆ ਸੀ, ਉਹ ਦੁਨੀਆ ਛੱਡ ਕੇ ਚਲੇ ਗਿਆ। ਸੇਮ ਅਸੀਂ ਵੀ ਟੂਰਿਸਟ ਹਾਂ ਇਸ ਧਰਤੀ ਦੇ, ਅਸੀਂ ਵੀ ਟੈਂਪਰੇਰੀ ਹਾਂ। ਫਿਰ ਗੁਰੂ ਸਾਹਿਬ ਅੱਗੇ ਕੀ ਸਮਝਾਉਂਦੇ ਆ? ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਕਹੋ ਨਾਨਕ ਥਿਰ ਨਾ ਰਹੇ, ਜਿਉ ਬਾਲੂ ਕੀ ਭੀਤ। ਕਹਿੰਦੇ ਪੂਰਾ ਸੰਸਾਰ ਕਹਿੰਦੇ ਝੂਠਾ ਹੈ ਮੇਰੇ ਮਿੱਤਰ, ਸਮਝ। ਪਿਆਰ ਨਾਲ ਸਮਝਾ ਰਹੇ ਨੇ ਨਾ, ਆਪਾਂ ਨਹੀਂ ਸਮਝੀ ਗੱਲ, ਤਾਂ ਹੀ ਅਸੀਂ ਰੋ ਰਹੇ ਹੁੰਦੇ ਆ, ਅਸੀਂ ਕੁਰਲਾ ਰਹੇ ਹੁੰਦੇ ਆ, ਅਸੀਂ ਰੱਬ ਤੇ ਦੋਸ਼ ਲਾ ਰਹੇ ਹੁੰਦੇ ਆ। ਉਹ ਕਹਿੰਦੇ ਜਿਵੇਂ ਰੇਤ ਦੀ ਕੰਧ ਬਣ ਸਕਦੀ ਹੈ, ਟਿਕ ਸਕਦੀ ਹੈ, ਕਦੇ ਨਹੀਂ ਟਿਕ ਸਕਦੀ ਨਾ, ਐਵੇਂ ਅਸੀਂ ਦੁਨੀਆ ਤੇ ਕਦੇ ਟਿਕ ਨਹੀਂ ਸਕਦੇ। ਤੇ ਹੁਣੇ ਪਤਾ ਲੱਗਿਆ ਵਰਿੰਦਰ ਘੁੰਮਣ ਜੋ ਬਾਡੀ ਬਿਲਡਰ, ਤਕੜਾ ਸਰੀਰ, ਸੁਡੌਲ ਸਰੀਰ ਸੀ, ਉਹਨਾਂ ਨੂੰ ਹਾਰਟ ਅਟੈਕ ਆਇਆ, ਉਹ ਦੁਨੀਆ ਤੋਂ ਚਲੇ ਗਏ। ਇਹਦਾ ਮਤਲਬ ਤੁਸੀਂ ਦੁਨੀਆ ਤੇ ਕਿੱਡੇ ਮਰਜ਼ੀ ਵੱਡੇ ਕਹਿੰਦੇ ਕਹਾਉਂਦੇ ਸਰੀਰਕ ਬਲ ਵਾਲੇ ਹੋ, ਵੱਡੇ ਵੱਡੇ ਤੁਸੀਂ ਫਨਕਾਰ ਹੋ, ਜਾਣਾ ਦੁਨੀਆ ਤੋਂ ਸਭ ਨੇ ਹੈ, ਅਸੀਂ ਸਭ ਨੇ ਜਾਣਾ ਹੈ। ਪਰ ਰੱਬ ਦਾ ਇਹਦੇ ਵਿੱਚ ਕੋਈ ਦੋਸ਼ ਨਹੀਂ ਹੈਗਾ।
ਕਿਉਂਕਿ ਸਾਨੂੰ ਇਹ ਕਨਸੈਪਟ ਸਮਝਾਇਆ ਹੀ ਨਹੀਂ ਕਦੇ ਵੀ ਭਾਈ ਅਸੀਂ ਦੁਨੀਆ ਤੇ ਆਏ ਤੇ ਅਸੀਂ ਛੱਡ ਕੇ ਜਾਣਾ। ਮੌਤ ਦੇ ਕਨਸੈਪਟ ਨੂੰ ਸਮਝੋ, ਅਸੀਂ ਟੈਂਪਰੇਰੀ ਦੁਨੀਆ ਤੇ ਆਏ, ਪਰਮਾਨੈਂਟ ਨਹੀਂ ਹੈਗੇ। ਸਾਰੀ ਬਾਣੀ ਇਹੀ ਅਵੇਅਰ ਕਰਦੀ ਹੈ ਵੀ ਚੱਲਣਾ ਇੱਥੋਂ, ਜੱਗ ਛੱਡ ਕੇ ਜਾਣਾ ਹੈ, ਤੇ ਫਿਰ ਰੋਣਾ ਕਿਉਂ ਹੈ? ਦੋਸ਼ ਕਿਉਂ ਲਾਉਣੇ ਆ ਰੱਬ ਦੇ ਉੱਤੇ? ਵੱਡੇ ਵੱਡੇ ਇਹ ਕਿਉਂ ਕਹਿਣਾ ਹੈ ਵੀ ਰੱਬ ਹੈ ਨਹੀਂ, ਉਹਨੂੰ ਤਰਸ ਨਹੀਂ ਆਇਆ? ਉਹ ਤਾਂ ਮਹਾਰਾਜ ਕਹਿੰਦੇ, ਜੋ ਆਇਆ ਸੋ ਚੱਲਸੀ, ਸਭ ਕੋ ਆਈ ਵਾਰੀਐ। ਸਭ ਦੀ ਵਾਰੀ ਆਉਣੀ ਹੈ, ਕੋਈ ਪਹਿਲਾਂ ਜਾ ਰਿਹਾ, ਕੋਈ ਬਾਅਦ, ਜਿਹਦਾ ਜਿੰਨਾ ਟਰਮ ਹੈਗਾ ਉਨਾ ਹੈਗਾ ਉਹਦਾ। ਸੋ ਇਹ 'ਚ ਰੱਬ ਦਾ ਨਹੀਂ ਦੋਸ਼ ਕੋਈ। ਆਪਣੇ ਆਪ ਨੂੰ ਅਵੇਅਰ ਕਰੋ, ਆਪਣੇ ਆਪ ਤੇ ਧਿਆਨ ਲਓ। Rajvir jwanda ਸਰੀਰਕ ਤੌਰ ਤੇ ਦੁਨੀਆ ਤੋਂ ਚਲੇ ਗਏ। ਉਹ ਸਰੀਰ ਦਾ ਨਾਮ rajvir jwanda ਸੀ, ਉਹਦੀ ਆਤਮਾ ਦਾ ਨਾਮ rajvir jwanda ਨਹੀਂ ਸੀ। ਆਤਮਾ ਤਾਂ ਨਿਰਲੇਪ ਹੈ, ਆਤਮਾ ਤਾਂ ਨਿਰੋਲ ਹੈ, ਉਹ ਤਾਂ ਬ੍ਰਹਮ ਆ। ਉਹਦਾ ਨਾਮ rajvir jwanda ਨਹੀਂ ਸੀ। rajvir jwanda ਸਿਰਫ ਸਰੀਰ ਸੀ ਤੇ ਸਿਰਫ ਸਰੀਰ ਦਾ ਸੰਸਕਾਰ ਹੋਇਆ। ਸੋ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਜੇ rajvir jwanda ਲਈ ਕੁਝ ਕਰਨਾ ਚਾਹੁੰਦੇ ਤਾਂ ਉਹਦੇ ਲਈ ਸਿਮਰਨ ਕਰੋ, ਜਿਹੜਾ ਉਹਦੇ ਤੱਕ ਪਹੁੰਚਣਾ। ਮੈਂ ਉਹਦੇ ਪਰਿਵਾਰ ਨੂੰ ਵੀ ਕਹਿਣਾ, ਠੀਕ ਹੈ, ਮੋਹ ਮਾਇਆ, ਪਿਆਰ ਹੈ, ਪੁੱਤ ਹੈ, ਉਹ ਘਰ ਵਾਲਾ ਸੀ ਕਿਸੇ ਦਾ, ਉਹ ਪਿਓ ਹੈ ਕਿਸੇ ਦਾ, ਮੋਹ ਖਿੱਚਦਾ, ਪੂਰਾ ਖਿੱਚ ਪਾਉਂਦਾ, ਪਰ ਗੁਰੂ ਸਾਹਿਬ ਦੀ ਬਾਣੀ ਨੂੰ ਵੀ ਸਾਨੂੰ ਸਮਝਣਾ ਪੈਣਾ। ਇਹ ਜੱਗ ਰਚਨਾ ਸਭ ਝੂਠ ਹੈ, ਇਹ ਝੂਠੀ ਹੈ। ਮੰਨੋ ਗੱਲ ਨੂੰ, ਮੰਨਣੀ ਪੈਣੀ ਹੈ। ਹਮੇਸ਼ਾ ਇੱਕੋ ਹੀ ਚੀਜ਼ ਦਾ ਯਾਦ ਰੱਖੋ, ਮੌਤ ਸੱਚ ਹੈ, ਜੀਣਾ ਝੂਠ ਹੈ। ਅੱਜ ਤੋਂ ਸਿਰਫ ਜੀਣ ਬਾਰੇ ਗੱਲ ਕਰੋ ਵੀ ਮੈਂ ਜਿੰਨੀ ਜ਼ਿੰਦਗੀ ਜੀਣੀ ਹੈ, ਮੌਤ ਨੇ ਤਾਂ ਆਉਣਾ ਹੀ ਹੈ। ਆਪਾਂ ਸਾਰੇ ਮੌਤ ਦੇ ਨੇੜੇ ਜਾ ਰਹੇ ਹਾਂ, ਦੂਰ ਨਹੀਂ ਜਾ ਰਹੇ। ਕੱਲ ਦਾ ਸੂਰਜ ਕਿਹਨੇ ਦੇਖਿਆ? ਪਤਾ ਕਿਸੇ ਨੂੰ? ਨਹੀਂ ਪਤਾ। ਇਸ ਕਰਕੇ ਜਿੰਨੀ ਜ਼ਿੰਦਗੀ ਹੈ ਸ਼ੁਕਰਾਨੇ 'ਚ ਕੱਢੋ, ਵਾਹਿਗੁਰੂ ਤੇਰਾ ਸ਼ੁਕਰ ਹੈ। ਆਪ ਖੁਸ਼ ਰਹੋ, ਦੂਜਿਆਂ ਨੂੰ ਖੁਸ਼ ਕਰਨ 'ਚ ਕੱਢੋ। ਹਮੇਸ਼ਾ ਆਪਣੇ ਪ੍ਰਮਾਤਮਾ ਨੂੰ ਯਾਦ ਕਰਕੇ ਉਹ ਸੰਸਾਰ ਤੋਂ, ਫਾਨੀ ਤੋਂ ਜਾਣ ਦੀ ਆਪਾਂ ਤਿਆਰੀ ਕਰੀਏ, ਨਾ ਕਿ ਰੋਂਦੇ ਪਿੱਟਦੇ ਦੁਨੀਆ ਤੋਂ ਜਾਈਏ, ਖੁਸ਼ਹਾਲ ਹੋ ਕੇ ਜਾਈਏ। ਜ਼ਿੰਦਗੀ ਇੱਕ ਵਾਰੀ ਮਿਲੀ ਹੈ, ਇੱਕੋ ਹੀ ਵਾਰੀ ਜੀ ਹੋਣੀ ਹੈ, ਬਾਰ-ਬਾਰ ਦੁਨੀਆ ਤੇ ਨਹੀਂ ਆਉਣਾ। ਵਾਹਿਗੁਰੂ ਤੇਰਾ ਸ਼ੁਕਰ ਹੈ। ਤੇ rajvir jwanda ਦੇ ਲਈ ਸਿਮਰਨ ਕਰੋ ਜੇ ਤੁਹਾਨੂੰ ਬਹੁਤ ਪਿਆਰ ਆ ਉਸ ਵੀਰ ਦੇ ਨਾਲ। ਉਹਦੀ ਆਤਮਾ ਹੁਣ ਸਰੀਰ ਛੱਡ ਗਈ, ਉਹ ਆਪਾਂ ਸਿਰਫ ਉਹਦੇ ਮਨ ਲਈ ਅਰਦਾਸ ਕਰ ਸਕਦੇ ਹਾਂ ਤੇ ਉਹਦੇ ਲਈ ਸਿਮਰਨ ਕਰ ਸਕਦੇ ਹਾਂ। ਅੱਜ ਵਰਿੰਦਰ ਘੁੰਮਣ, ਉਹ ਵੀਰ ਵੀ ਦੁਨੀਆ ਤੋਂ ਚਲੇ ਗਿਆ। ਰੋਜ਼ ਲੱਖਾਂ ਦੁਨੀਆ ਮਰਦੀ ਹੈ, ਕਰੋੜਾਂ ਮਰਦੀ ਹੈ, ਕਰੋੜਾਂ ਜੰਮਦੀ ਹੈ। ਇਹ ਤਾਂ ਸੰਸਾਰ ਹੈ, ਆਉਣਾ ਜਾਣਾ ਲੱਗਿਆ ਰਹਿਣਾ। ਇਹ ਸਾਡੇ ਹੱਥ 'ਚ ਕੁਛ ਨਹੀਂ ਹੈਗਾ। ਜਿਸ ਹੱਥ ਜ਼ੋਰ ਕਰ ਵੇਖੈ ਸੋਇ। ਜਿਹਦੇ ਹੱਥ 'ਚ ਜ਼ੋਰ ਹੈ ਨਾ, ਉਹ ਵੇਖ ਰਿਹਾ, ਉਹ ਕਰੀ ਜਾ ਰਿਹਾ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਪੋਜ਼ਿਟਿਵ ਹੋ, ਦਿਲ ਨਾ ਹਾਰੋ, ਪ੍ਰਮਾਤਮਾ ਨੂੰ ਦੋਸ਼ ਨਾ ਦਿਓ ਤੁਸੀਂ ਵੀ ਉਹ ਕੁਝ ਕਰਦਾ ਨਹੀਂ। ਸਭ ਕੁਝ ਕਰ ਰਿਹਾ, ਅਸੀਂ ਨਹੀਂ ਸਮਝ ਰਹੇ ਉਹਨੂੰ, ਅਸੀਂ ਸਮਝਣਾ ਨਹੀਂ ਚਾਹੁੰਦੇ, ਤਾਂ ਕਰਕੇ ਅਸੀਂ ਉਦਾਸ ਹੋ ਜਾਂਦੇ ਹਾਂ, ਤਾਂ ਸਾਨੂੰ ਗੁੱਸਾ ਆਉਂਦਾ ਪ੍ਰਮਾਤਮਾ ਤੇ। ਪ੍ਰਮਾਤਮਾ ਬੇਅੰਤ ਹੈ, ਬਾ ਕਮਾਲ ਹੈ, ਬਹੁਤ ਪਿਆਰਾ ਹੈ ਉਹ। ਵਾਹਿਗੁਰੂ ਤੇਰਾ ਸ਼ੁਕਰ ਹੈ।